Ludhiana ਦੇ ਪੋਸ਼ ਇਲਾਕੇ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਵਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਬੀਆਰਐਸ ਨਗਰ ਸਥਿਤ ਸਿੰਧੀ ਬੇਕਰੀ ਦੀਆਂ, ਜਿੱਥੇ ਹੁਣ ਤੋਂ ਕੁਝ ਸਮਾਂ ਪਹਿਲਾਂ ਕੁਝ ਅਗਿਆਤ ਹਮਲਾਵਰਾਂ ਵੱਲੋਂ ਇਸ ਬੇਕਰੀ ਸ਼ਾਪ ਦੇ ਅੰਦਰ ਆ ਕੇ ਗੋਲੀਆਂ ਚਲਾਈਆਂ ਗਈਆਂ, ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਵਾ। ਤੇ ਦੱਸਿਆ ਜਾ ਰਿਹਾ ਕਿ ਦੋ ਐਕਟਿਵਾ ਸਵਾਰ ਹਮਲਾਵਰ ਸੀਗੇ ਜਿਨ੍ਹਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਵਾ ਤੇ ਗੋਲੀ ਇਸ ਬੇਕਰੀ ਸ਼ਾਪ ਦੇ ਮਾਲਕ ਨੂੰ ਲੱਗੀ ਹੈ, ਜਿਸ ਨੂੰ ਹੁਣ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਤਾਂ ਦੋ ਦੇ ਕਰੀਬ ਫਾਇਰ ਦੱਸੇ ਜਾ ਰਹੇ ਨੇ ਕਿ ਦੋ ਦੇ ਕਰੀਬ ਫਾਇਰ ਕੀਤੇ ਗਏ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਹੁਣ ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ ਤੇ ਇੱਕ ਇੱਕ ਜਗ੍ਹਾ ਦੀ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਵੱਖ-ਵੱਖ ਐਂਗਲ ਤੋਂ ਜਿਹੜਾ ਵਾ ਪੂਰੇ ਤੱਥ ਖੰਗਾਲੇ ਜਾ ਰਹੇ ਨੇ ਕਿ ਇਸ ਵਾਰਦਾਤ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ। ਤਾਂ ਦੱਸਿਆ ਜਾ ਰਿਹਾ ਕਿ ਐਕਟਿਵਾ ਸਵਾਰ ਦੋ ਨੌਜਵਾਨ ਆਂਦੇ ਨੇ ਤੇ ਇੱਕ ਨੌਜਵਾਨ ਇਸ ਸ਼ੋਪ ਦੇ ਅੰਦਰ ਜਾ ਕੇ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦੇ ਕੇ ਦੂਜੇ ਐਕਟਿਵਾ ਸਵਾਰ ਦੇ ਨਾਲ ਐਕਟਿਵਾ ਤੇ ਬੈਠ ਕੇ ਮੌਕੇ ਤੋਂ ਫਰਾਰ ਹੋ ਜਾਂਦਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਹ ਲੁਧਿਆਣਾ ਦਾ ਬੀਆਰਐਸ ਨਗਰ ਇਲਾਕਾ ਵਾ, ਲੁਧਿਆਣਾ ਦੇ ਪੋਸ਼ ਇਲਾਕਿਆਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਵਾ ਤੇ ਇਸ ਜਗ੍ਹਾ ਤੇ ਪ੍ਰਸਿੱਧ ਜਿਹੜੇ ਬੇਕਰੀ ਸ਼ੋਪ ਦੇ ਮਾਲਕ ਨੇ ਸਿੰਧੀ ਬੇਕਰੀ ਦੇ, ਉਹਨਾਂ ਦੀ ਸ਼ੋਪ ਦੇ ਉੱਤੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਦੱਸਿਆ ਜਾ ਰਿਹਾ ਕਿ ਹੁਣ ਪੁਲਿਸ ਵੱਖ-ਵੱਖ ਜਿਹੜੇ ਨੇ ਸੀਸੀਟੀਵੀ ਖੰਗਾਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਵੱਖ-ਵੱਖ ਐਂਗਲ ਤੋਂ ਇਸ ਪੂਰੇ ਘਟਨਾਕ੍ਰਮ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਪੁਲਿਸ ਦੀਆਂ ਫੋਰੈਂਸਿਕ ਦੀਆਂ ਟੀਮਾਂ ਹੋਣ ਜਾਂ ਹੋਰ ਵੱਖ-ਵੱਖ ਪੁਲਿਸ ਦੇ ਡਿਪਾਰਟਮੈਂਟ ਦੀਆਂ ਟੀਮਾਂ ਹੋਣ, ਮੌਕੇ ਤੇ ਪਹੁੰਚੀਆਂ ਹੋਈਆਂ ਤੇ ਕੁਝ ਸੀਸੀਟੀਵੀ ਵੀ ਸਾਹਮਣੇ ਆਈਆਂ ਵਾ, ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਐਕਟਿਵਾ ਤੇ ਸਵਾਰ ਹੋ ਕੇ ਦੋ ਨੌਜਵਾਨ ਤੇਜ਼ੀ ਦੇ ਨਾਲ ਆਉਂਦੇ ਨੇ ਤੇ ਇੱਕ ਐਕਟਿਵਾ ਸਵਾਰ ਜਿਹੜਾ ਵਾ ਬਾਹਰ ਖੜਾ ਰਹਿੰਦਾ ਤੇ ਦੂਜਾ ਤੇਜ਼ੀ ਦੇ ਨਾਲ ਇਸ ਬੇਕਰੀ ਸ਼ੋਪ ਦੇ ਅੰਦਰ ਜਾ ਕੇ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਹੁਣ ਜਿਹੜਾ ਵਾ ਬੇਕਰੀ ਸ਼ੋਪ ਦਾ ਮਾਲਕ ਹੈ, ਜਿਸ ਨੂੰ ਗੋਲੀ ਲੱਗੀ ਹੈ, ਉਸ ਨੂੰ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਸਥਿਤੀ ਗੰਭੀਰ ਬਣੀ ਹੋਈ ਹੈ। ਮੌਕੇ ਤੇ ਹਲਕਾ ਐਮਐਲਏ ਗੁਰਪ੍ਰੀਤ ਗੋਗੀ ਵੀ ਪਹੁੰਚਦੇ ਨੇ ਤੇ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਜਿਹੜਾ ਵਾ ਆਪਣਾ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਦੇਖਣਾ ਇਹ ਹੋਏਗਾ ਕਿ ਇਸ ਘਟਨਾ ਦੇ ਪਿੱਛੇ ਕਿਸ ਦਾ ਹੱਥ ਹੈ, ਕੀ ਕਾਰਨ ਰਹੇ ਨੇ ਕਿ ਇਸ ਘਟਨਾ ਨੂੰ ਅੰਜਾਮ ਦੇਣ ਦੇ ਪਿੱਛੇ ਹਮਲਾਵਰਾਂ ਦੇ ਕੀ ਕਾਰਨ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਹੁਣ ਇਹ ਉਹੀ ਬੇਕਰੀ ਸ਼ੋਪ ਹੈ ਜਿਸ ਦੀ ਲੁਧਿਆਣਾ ਦੇ ਵਿੱਚ ਦੋ ਤੋਂ ਤਿੰਨ ਬ੍ਰਾਂਚਾਂ ਵਾ। ਲੁਧਿਆਣਾ ਦੇ ਕਾਫੀ ਮਸ਼ਹੂਰ ਬੇਕਰੀਆਂ ਦੇ ਵਿੱਚੋਂ ਇਸ ਬੇਕਰੀ ਦਾ ਨਾਮ ਗਿਣਿਆ ਜਾਂਦਾ ਹੈ। ਤੇ ਹੁਣ ਤੋਂ ਕੁਝ ਸਮਾਂ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ, ਕੁਝ ਦੋ ਹਮਲਾਵਰ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਦੁਕਾਨ ਦੇ ਅੰਦਰ ਆ ਕੇ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਦੀਆਂ ਵੱਖ-ਵੱਖ ਟੀਮਾਂ ਹੁਣ ਇੱਥੇ ਪਹੁੰਚੀਆਂ ਹੋਈਆਂ, ਵੱਖ-ਵੱਖ ਸਾਇੰਟੀਫਿਕ ਐਂਗਲ ਦੇ ਨਾਲ ਇਸ ਪੂਰੇ ਘਟਨਾਕ੍ਰਮ ਦੀ ਜਾਂਚ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਪੂਰੇ ਇਲਾਕੇ ਦੇ ਸੀਸੀਟੀਵੀ ਖੰਗਾਲਣ ਦੀ ਗੱਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਪੂਰੇ ਇਲਾਕੇ ਦੇ ਸੀਸੀਟੀਵੀ ਖੰਗਾਲੇ ਜਾਣਗੇ ਤਾਂ ਕਿ ਪਤਾ ਲੱਗ ਸਕੇ ਕਿ ਇਸ ਫਾਇਰਿੰਗ ਨੂੰ, ਘਟਨਾ ਨੂੰ ਅੰਜਾਮ ਦੇਣ ਵਾਲੇ ਹਮਲਾਵਰ ਕਿਸ ਜਗ੍ਹਾ ਤੋਂ ਆਏ ਸੀਗੇ ਤੇ ਘਟਨਾ ਨੂੰ ਅੰਜਾਮ ਦੇ ਕੇ ਕਿਸ ਜਗ੍ਹਾ ਤੇ ਫਰਾਰ ਹੋ ਜਾਂਦੇ ਨੇ। ਤਾਂ ਮੌਕੇ ਤੇ ਪਹੁੰਚੇ ਆ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡੇ ਸਵਾਲ ਪੰਜਾਬ ਦੇ ਵਿੱਚ ਖੜੇ ਕੀਤੇ ਜਾ ਰਹੇ ਨੇ। ਵਿਰੋਧੀ ਪਾਰਟੀਆਂ ਲਗਾਤਾਰ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡੇ ਸਵਾਲ ਖੜੇ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ। ਤਾਂ ਲੁਧਿਆਣਾ ਤੋਂ ਵੱਡਾ ਹੀ ਵਾਰਦਾਤ ਨੂੰ ਅੰਜਾਮ ਦੇ ਕੇ ਹਮਲਾਵਰ ਫਰਾਰ ਹੋ ਜਾਂਦੇ ਨੇ। ਲੁਧਿਆਣਾ ਦੇ ਪੋਸ਼ ਇਲਾਕੇ ਦੇ ਵਿੱਚ ਬੇਕਰੀ ਦੇ ਵਿੱਚ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਵਾ, ਜਿਸ ਦੇ ਵਿੱਚ ਇੱਕ ਬੇਕਰੀ ਮਾਲਕ ਇੰਜਰਡ ਦੱਸਿਆ ਜਾ ਰਿਹਾ ਵਾ ਤੇ ਦੂਜੇ ਨੂੰ ਵੀ ਕਿਹਾ ਜਾ ਰਿਹਾ ਮਾਮੂਲੀ ਜਿਹੜਾ ਵਾ ਸੱਟਾਂ ਲੱਗੀਆਂ ਵਾ, ਉਸ ਨੂੰ ਵੀ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਹੁਣ ਪੁਲਿਸ ਵੱਖ-ਵੱਖ ਐਂਗਲ ਤੋਂ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਦੇਖਣਾ ਇਹ ਹੋਏਗਾ ਕਿ ਇਸ ਘਟਨਾਕ੍ਰਮ ਨੂੰ ਅੰਜਾਮ ਦੇਣ ਵਾਲੇ ਹਮਲਾਵਰ ਕਦੋਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦੇ ਨੇ ਤੇ ਮਾਮਲੇ ਦੇ ਤਹਿਕੀਕਾਤ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਕਿ ਇਸ ਘਟਨਾ ਨੂੰ ਅੰਜਾਮ ਦੇਣ ਦੇ ਪਿੱਛੇ ਕਾਰਨ ਕੀ ਰਹੇ ਨੇ। ਵਾਰਦਾਤ ਹੋਈ ਹੈ
ਸਰ, ਸਾਨੂੰ ਗੋਲੀ ਦਾ ਪਤਾ ਲੱਗਿਆ ਵੀ ਸਿੰਧੀ ਬੇਕਰੀ ਮਾਰਕੀਟ 'ਚ ਸਿੰਧੀ ਮਾਲਕ ਦੇ ਗੋਲੀ ਚੱਲੀ ਹੈ, ਨਵੀਨ ਕੁਮਾਰ ਨਾਮ ਹੈ ਜੀ। ਉਹ ਉਹ ਮੈਡੀਸਿਟੀ ਹਸਪੀਟਲ 'ਚ ਸਰ, ਉੱਥੇ ਦੇਖਣ ਚੱਲੇ ਆ, ਖਤਰੇ ਤੋਂ ਬਾਹਰ ਹੈ ਸਰ।
ਸਰ, ਕਿੰਨੀ ਫਾਇਰਿੰਗ ਹੋਈ ਹੈ, ਕਿੰਨੇ
ਸਰ, ਇੱਕ ਇੱਕ ਰੌਂਦ ਦਾ ਹੀ ਪਤਾ ਲੱਗਿਆ ਸਾਨੂੰ, ਇੱਕ ਬਾਹਰ, ਇੱਕ ਦੋ ਰੌਂਦ ਦਾ ਸਾਨੂੰ ਮਿਲਿਆ ਸਰ।
ਸਰ, ਕੌਣ ਸੀ ਹਮਲਾਵਰ, ਕਿੰਦੇ ਤੇ ਆਏ ਸੀਗੇ ਤੇ ਕੋਈ ਸਰ ਸੀਸੀਟੀਵੀ ਵਗੈਰਾ ਵੀ ਪਤਾ ਲੱਗੀ?
ਨਹੀਂ, ਕੁਛ ਨਹੀਂ ਪਤਾ ਸਰ। ਐਕਟਿਵਾ ਸਰ। ਸਰ ਨਹੀਂ, ਅਸੀਂ ਜ- ਚੱਲੇ ਹਾਂ ਸਰ, ਮੈਂ ਮਾਲਕ ਕੋਲ ਚੱਲਿਆ, ਹੋ ਸਕਦਾ ਉਹਨੇ ਮੋਬਾਈਲ 'ਚ ਹੋਵੇ, ਇੱਥੇ ਅੰਦਰ ਹੈ ਨਹੀਂ।
ਸਰ ਲੱਗਦਾ ਕਿ ਕਾਰਨ ਕੀ ਰਹੇ ਆ ਕੁਛ?
ਨਾ, ਕੁਛ ਨਹੀਂ ਸਰ, ਉਹਨਾਂ ਤੋਂ ਹੀ ਪਤਾ ਲੱਗੇਗਾ ਸਰ।
ਕੀ ਹੁਣ ਜਾਂਚ ਕੀਤੀ ਜਾ ਰਹੀ ਹੈ?
ਸਰ, ਜਾਂਚ ਫੜਾਂਗੇ ਬੰਦੇ ਸਰ, ਜਲਦੀ ਜਲਦੀ ਸਰ। ਜੀ, thank.